ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਚਾਰ ਪਸ਼ੂ ਵਿਖਾਉਣੇ ਆ। ਦੋ ਬਿਲਕੁਲ ਤਾਜ਼ੀਆਂ ਸੂਈਆਂ ਵਹਿੜਾਂ ਵਾ ਤੇ ਇੱਕ ਗੱਭਣ ਤੋਕੜ ਗੱਭਣ ਵਹਿੜ ਆ ਤੇ ਇੱਕ ਝੋਟੀ ਦਿਖਾਵਾਂਗੇ ਤੁਹਾਨੂੰ, ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਵੀਰ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ, ਕੀ ਇਹਨਾਂ ਦਾ ਮਿਲਕ ਰਿਕਾਰਡ ਆ ਤੇ ਕਿੰਨਵੇਂ ਕਿੰਨਵੇਂ ਸੂਏ ਆ। ਤੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਚੈਨਲ ਨੂੰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਦੇ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ।
ਹੋਰ ਠੀਕ ਠਾਕ ਜੀ ਪਰਿਵਾਰ?
ਵਧੀਆ ਵਧੀਆ ਜੱਗੇ ਵੀਰ, ਜੱਗੇ ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ।
ਮੁਬਾਰਕਾਂ ਹੋਣ ਐਨੀਵਰਸਰੀ ਦੀਆਂ ਫਿਰ।
ਤੁਹਾਨੂੰ ਵੀ ਵੀਰ ਜੀ ਵੱਡੇ ਵੱਡੇ ਮੁਬਾਰਕਾਂ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਹਾਂਜੀ ਹਾਂ ਜੱਗ ਕਰੀਏ ਸ਼ੁਰੂਆਤ
ਇੱਧਰੋਂ ਮੱਝ ਤੋਂ ਕਰ ਲਈਏ ਕਿ ਜਾਂ?
ਆ ਗਾਵਾਂ ਤਾਂ ਕਰੀਏ, ਮਾਝ ਮਗਰੋਂ ਤੋਂ ਦਿਖਾ ਦੇਣੇ ਵੀਰ ਜੀ।
ਚਲੋ ਠੀਕ ਹੈ ਜੀ, ਠੀਕ ਹੈ।
ਹਾਂ, ਤੋਕੜੇ ਗੱਭਣ ਗਾਂ ਦਾ ਦਿਖਾ ਦਿਓ।
ਲਓ ਬਾਈ ਜੀ, ਕਰੋ ਚੈੱਕ ਤੋਕੜ ਗੱਭਣ।
ਹਾਂਜੀ,
ਤੇ ਕਰੀ ਇਹਦਾ ਕਿੰਨਾ ਕੁ ਚਿਰ ਦੀ ਗੱਭਣ ਜੇ?
ਇਹ ਜੱਗੇ ਵੀਰ ਹੈਗੀ ਸਾਢੇ ਪੰਜਾਂ ਮਹੀਨੇ ਤਾਂ, ਸਾਢੇ ਪੰਜਾਂ ਮਹੀਨੇ ਦੀ ਗਰੰਟੀ ਵਿੱਚ ਚੈੱਕ ਪਾਸ ਆ।
ਅੱਛਾ ਜੀ, ਤੇ ਦੁੱਧ?
ਦੁੱਧ ਆ ਟਾਈਮ ਇਹ ਥੋੜਾ ਗਾਂ ਘਟਾਈ, ਹੁਣ ਸੱਤ ਕਿਲੋ ਦੁੱਧ ਤਿਆਰ ਹੋਊਗਾ।
ਠੀਕ ਹੈ ਠੀਕ ਹੈ। ਲਓ ਬਾਈ, ਸਾਢੇ ਪੰਜਾਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਤੇ ਸੱਤ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ,
ਵੀਰ ਜੀ ਕ੍ਰਾਸ ਵਿੱਚ ਆ ਗਈ ਫਿਰ?
ਹਾਂ, ਕ੍ਰੋਸ ਵਿੱਚ ਆ ਗਈ ਵੀਰ ਜੀ।
ਠੀਕ ਹੈ ਠੀਕ ਹੈ ਜੀ,
ਤੇ ਪਹਿਲੇ ਸੂਏ ਵੀਰ ਜੀ ਜੱਗੇ ਵੀਰ ਨੇ ਵੀਹ ਕਿਲੋ ਦੁੱਧ ਭਰਿਆ ਜੀ, ਦੂਜਾ ਸੂਆ ਸੂਣੀ ਜੇ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਮਗਰ ਨਾੜਾਂ ਨੂੜਾਂ ਦਿਖਾ ਦਿਓ ਕਿੰਨੀਆਂ ਦੁੱਧ ਵਾਲੀਆਂ ਲੱਗੀਆਂ ਇਹਦੀਆਂ।
ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ ਤੇ ਫਿਰ ਤੁਹਾਨੂੰ ਬਾਅਦ ਚ ਆਪਾਂ ਤੇ ਨਾਲਾਂ ਨੂਲਾਂ ਲਾਗੇ ਤੋਂ ਚੈੱਕ ਕਰਾਉਂਦੇ ਹਾਂ। ਥਣਾਂ ਦਾ ਸਾਈਜ਼ ਗਿਆ ਵੀ ਤੇ ਜਿਹੜਾ ਵੀਹ ਲੀਟਰ ਦਾ ਮਿਲਕ ਰਿਕਾਰਡ ਆ ਸੱਜਰ ਸੂਈ ਦਾ, ਤੇ ਇਸ ਟਾਈਮ ਜਿਹੜੀ ਚੈੱਕ ਕਰ ਸਕਦੇ ਤੁਸੀਂ, ਕੱਦ ਕਾਠ ਦੀ ਵੀ ਚੰਗੀ ਆ। ਤੇ ਕਰੋ ਲਾਗੇ ਤੋਂ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਇਸ ਟਾਈਮ ਜਿਹੜੀ ਹੈਗੀ ਆ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਸੱਤ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਹੈ ਇਹਦੇ ਕੋਲ। ਤੇ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਕਿਆ ਵਾ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਕਿਆ ਤੇ ਅਗਲੀ ਸਾਈਡ ਤੋਂ ਦਿਖਾ ਦਿਓ ਮਾੜਾ ਜਿਹਾ। ਲਓ ਬਾਈ ਜੀ, ਚੈੱਕ ਕਰ ਸਕਦੇ, ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਹੈ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀ ਆ ਗਈਆਂ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਤੇ ਜੱਗੇ ਵੀਰ ਤੇਰੇ ਹਿਸਾਬ ਨਾਲ ਵੀ ਪੰਤਾਲੀ ਪੰਜਾਹ ਕਰਾਉਣ ਦੇ ਅੱਗੇ ਤੁਸੀਂ ਦੱਸ ਦਿਓ।
ਕਰ ਦਈਏ ਜਾਇਜ਼ ਜਿੱਥੇ ਆਪਾਂ।
ਜੇ ਅੱਜ ਹੀ ਕਰ ਦਈਏ ਚਾਲੀ ਦੀ ਦੇ ਦਈਏ ਜੱਗੇ ਵੀਰ,
ਹਾਂਜੀ ਕਰ ਦਈਏ ਜੀ, ਦੋ ਸੌ ਰੁਪਈਏ ਵਾਲਾ ਕਰੀਏ ਫਿਰ ਮੁੱਲ।
ਦੋ ਸੌ ਵਾਲਾ ਕਰ ਦਈਏ ਤੇ ਹਾਂ ਨਾ ਜੱਗੇ ਵੀਰ ਪੈਂਤੀ ਹਜ਼ਾਰ ਦੀ ਦੇਵਾਂਗੇ।
ਹਾਂਜੀ ਠੀਕ ਹੈ ਜੀ। ਲਓ ਭਾਜੀ, ਪੈਂਤੀ ਹਜ਼ਾਰ ਤੇ ਦੋ ਸੌ ਰੁਪਈਆ ਛੋੜ ਕਿ ਵੱਧ ਕਰਨੀ?
ਹਾਂ ਹਾਂਜੀ, ਨਹੀਂ ਦੋ ਸੌ ਹੀ ਕਰਦਾ ਸੀ ਜੱਗੇ, ਤੁਹਾਨੂੰ ਪਤਾ ਹੁਣ ਪੈਂਤੀ ਹਜ਼ਾਰ ਲੈਂਦੀ ਆ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਮਾਨ ਤਾਨ ਕੋਈ ਵੀਰ ਭਰਾ ਦੂਰੋਂ ਆਊਗਾ ਤਾਂ ਕਰ ਦਾਂਗੇ।
ਲਓ ਬਾਈ ਜੀ, ਬਿਲਕੁਲ ਨਿਗਾਹ ਜਿਹਾ ਮੁੱਲ ਆ ਤੇ ਚੈੱਕ ਕਰ ਸਕਦੇ, ਵੈੜ ਬਹੁਤ ਹੀ ਚੰਗੀ ਆ।
ਹਾਂਜੀ ਹਾਂਜੀ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਬਿਲਕੁਲ ਤਾਜੀ ਸੂਈ ਜਰਸੀ ਦੀ ਭਾਜੀ ਇਹ।
ਹਾਂ, ਜਰਸੀ ਚ ਆ ਜਾਂਦੀ ਆ ਵੀਰ ਜੀ।
ਠੀਕ ਹੈ ਠੀਕ ਹੈ ਜੀ। ਤੇ ਦੱਸਿਓ ਫਿਰ ਕੀ ਮਿਲਕ ਰਿਕਾਰਡ ਜੇ?
ਹਾਂਜੀ, ਇਹ ਜੱਗੇ ਵੀਰ ਸੂਈ ਨੂੰ ਅੱਜ ਪੰਦਰਾਂ ਦਿਨ ਹੋ ਗਏ, ਵੀਹ ਦਿਨ ਆ ਟਾਈਮ ਇਹ ਥੱਲੇ ਨੌ ਦਸ ਕਿਲੋ ਦੁੱਧ ਤਿਆਰ ਜੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ, ਹੈਗੀ ਠੰਡੀ ਧੀਰੀ ਜੇ, ਆ ਜਿੱਦਾਂ ਮਰਜ਼ੀ ਇਹਦੇ ਪਾ ਲਓ।
ਲਓ ਬਾਈ ਜੀ, ਚੈੱਕ ਕਰ ਸਕਦੇ, ਸੀਲੀਆਂ ਸੂਲੀਆਂ ਬਹੁਤ ਆ। ਠੀਕ ਹੈ ਜੀ, ਖੋਲਿਓ ਵੀਰ ਜੀ ਫਿਰ ਇਹਨੂੰ ਵੀ ਖੋਲ ਕੇ ਵਿਖਾਈਏ।
ਹਾਂਜੀ, ਇਹ ਪਹਿਲਾ ਸੂਆ ਜੱਗੇ ਵੀਰ ਸੂਈ ਜੇ, ਜਵਾਕ ਬੱਚਾ ਜੇ ਇਹਦੇ।
ਠੀਕ ਹੈ ਠੀਕ ਹੈ। ਤੇ ਜਵਾਕ ਕੀ ਜੇ ਪਿੱਛੇ ਵੀਰ ਜੀ? ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ, ਕਰੋ ਚੈੱਕ ਤੁਸੀਂ, ਜਰਸੀ ਦੀ ਆ ਗਈ ਵੈੜ ਤੇ ਨੌ ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਹਾਂਜੀ ਹਾਂਜੀ।
ਤੇ ਅਡਰ ਕੁਆਲਿਟੀ ਦਾ ਥਣਾ ਥੁਣ ਬਹੁਤ ਇਹਦਾ ਵੀ ਚੰਗਾ, ਬਹੁਤ ਜ਼ਿਆਦਾ। ਕਰੋ ਚੈੱਕ। ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਇਹ ਜੱਗੇ ਵੀਰ ਕੋਈ ਸਾਹਮਣਾ ਲੱਗੇ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ ਚਵਾਈ ਜਾਣਾ ਇਹਨੇ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾਉਂਦੇ ਆ, ਬਹੁਤ ਹੀ ਸ਼ਾਨਦਾਰ ਆ ਤੇ ਫੈਟ ਕੁਆਲਿਟੀ ਵੀ ਚੰਗੀ ਆ ਤੇ ਮੱਝਾਂ ਵਰਗਾ ਹੀ ਦੁੱਧ ਵੀਰ ਕਹਿੰਦਾ ਕਿ, ਤੇ ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਵਾ।
ਦੁੱਧ ਵੀ ਤੁਹਾਨੂੰ ਪਤਾ ਮੱਝਾਂ ਵਰਗਾ ਇਹਨਾਂ ਦਾ। ਆਹ ਜੱਗੇ ਵੀ ਬੱਚਾ ਜੇ ਇਹਦਾ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਮੇਲ ਕਾਫ ਉਹ ਵਾਲਾ ਚੈੱਕ ਕਰ ਸਕਦੇ ਤੁਸੀਂ, ਆਹ ਵਾਲਾ ਮੇਲ ਕਾਫ ਜੀ ਇਹਦਾ, ਤੇ ਦਸ ਗਿਆਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਕਰੋ ਬਾਈ ਜੀ ਲਾਗੇ ਤੋਂ ਚੈੱਕ। ਹਾਂਜੀ ਬਾਈ ਜੀ, ਕਰ ਸਕਦੇ। ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਇਹਦੀਆਂ ਵੀ ਚੰਗੀਆਂ ਆ ਗਈਆਂ ਵਾ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਜੱਗੇ ਵੀਰ ਪੈਂਤੀ ਹਜ਼ਾਰ ਨਾਲ ਕਰ ਲਈਏ ਮੁੱਲ।
ਕਰ ਦਈਏ ਜਾਇਜ਼ ਜਾਈ ਵੀ ਜਾਣਦੀ ਏ?
ਜਾਇਜ਼ ਤੁਸੀਂ ਦੱਸ ਦਿਓ
ਨਹੀਂ ਜਾਣਦੀ ਆਪਣੀ ਸਮਝਣਾ ਤੁਸੀਂ।
ਜਿਹੜੀ ਹਾਂ ਨਾ ਜੱਗੇ ਵੀਰ ਦੇ ਦੇ ਪੂਰੇ ਤੀਹ ਹਜ਼ਾਰ ਦੋ ਸੌ ਛੋੜ ਕਰ ਦਾਂਗੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਿਲਕੁਲ ਨਿੱਕਾ ਜਿਹਾ ਮੁੱਲ ਹੈ ਤੇ ਸੱਜਰ ਸੂਈ ਵੈੜ ਤੀਹ ਹਜ਼ਾਰ ਚ ਦੋ ਸੌ ਰੁਪਿਆ ਛੋੜ।
ਹਾਂ, ਸੱਜਰ ਸੂਈ ਹੈ। ਹਾਂਜੀ ਹਾਂਜੀ।
ਤੇ ਤੁਹਾਨੂੰ ਪਤਾ ਕਿ ਹਰਪਾਲ ਵੀਰ ਕੋਈ ਚੰਗੇ ਪਸ਼ੂ ਹੁੰਦੇ ਤੇ ਨਿੱਕੇ ਨਿੱਕੇ ਮੁੱਲ ਹੁੰਦੇ ਆ। ਤੇ ਆਜੋ ਹੁਣ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਆਹ ਵੈੜ ਦੇ ਬਾਰੇ।
ਇਹ ਵੀਰ ਜੀ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ।
ਅੱਛਾ ਜੀ,
ਇਸ ਟਾਈਮ ਬਾਰਾਂ ਜੇ ਤੇਰਾਂ ਜਿੰਨਾ ਦੁੱਧ ਤਿਆਰ ਜੇ।
ਠੀਕ ਹੈ ਜੀ। ਦੁੱਧ ਆ ਕਿ ਜਾਣੀ ਕਿ ਬੋਲਾ?
ਨਹੀਂ, ਮੰਨ ਲਓ ਵੀ ਬਾਰਾਂ ਤੇ ਮੰਨ ਲਓ ਵੀ ਬੋਲਾ ਜਾਂ ਦੁੱਧ ਹੀ ਲਾ ਲੈ, ਕੋਈ ਆਪਣੇ ਹਿਸਾਬ ਨਾਲ ਜੋ ਮਰਜ਼ੀ ਲਾ ਲੇ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਪੰਜਾਂ ਦਿਨਾਂ ਦੇ ਲਾਗੇ ਬੰਨੇ ਨੂੰ ਸੂਈ ਨੂੰ ਟਾਈਮ ਹੋ ਗਿਆ, ਬਾਰਾਂ ਤੇਰਾਂ ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ। ਮਗਰ ਵੱਛੀ ਬੜੀ ਚੰਗੀ ਹੈ ਜੀ ਇਹਦੇ।
ਠੀਕ, ਅੱਛਾ ਜੀ, ਫੀਮੇਲ ਕਾਫ ਜਿਹਦੇ ਪਿੱਛੇ ਤੇ ਕੱਦ ਕਾਠ ਦੀ ਬਹੁਤ ਹੀ ਚੰਗੀ ਹੈ।
ਹਾਂਜੀ
ਤੇ ਬਾਕੀ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆਪਾਂ। ਇਹ ਦੂਜਾ ਸੂਆ ਵੀਰ ਜੀ?
ਹਾਂ, ਇਹ ਦੂਜਾ ਸੂਆ ਵੀਰ ਜੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ?
ਦੁੱਧ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਘਰ ਆਂਦੇ ਚ ਆਇਆ ਨੇ।
ਠੀਕ ਹੈ ਜੀ। ਲਓ ਬਈ, ਸਤਾਰਾਂ ਅਠਾਰਾਂ ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਚਵਾਇਆ ਵਾ। ਤੇ ਕਰੋ ਚੈੱਕ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਇਹਨੂੰ। ਤੇ ਐਕਟੀ ਕਿੰਨਾ ਕੁ ਚਵਾਈ ਜਾਊ ਫਿਰ?
ਐਰ ਕੇ ਵੀਰ ਜੀ ਇਹਨੇ ਖੁੱਲਾ ਇੰਨਾ ਚਵਾਈ ਜਾਣਾ।
ਠੀਕ ਹੈ ਠੀਕ ਹੈ। ਲਓ ਬਾਈ, ਜ਼ਿਆਦਾ ਨਹੀਂ ਵੀਰਾਂ ਦਾ ਵੀ ਸਤਾਰਾਂ ਅਠਾਰਾਂ ਚਵਾਈ ਜਾਊਗੀ ਇਸ ਇਸ ਵਾਰ ਵੀ। ਆਹ ਵਾਲੀ ਇਹਦੀ ਬੱਚੀ ਜੇ।
ਆਹ ਜੱਗੇ ਵੀਰ ਵੱਛੀ ਜੀ ਇਹਦੀ।
ਠੀਕ ਹੈ ਜੀ,
ਹਾਂਜੀ ਹਾਂਜੀ। ਵੱਛੀ ਬੜੀ ਚੰਗੀ ਮਗਰ,
ਠੀਕ ਹੈ। ਲਓ ਬਾਈ ਜੀ, ਆਹ ਵਾਲਾ ਦਾ ਜਵਾਕ ਜੇ, ਫੀਮੇਲ ਕਾਫ ਜੇ, ਕਰੋ ਚੈੱਕ। ਤੇ ਸੂਈ ਨੂੰ ਕੋਈ ਚਾਰ ਪੰਜ ਦਿਨ ਵੀਰਾਂ ਦਾ ਵੀ ਹੋ ਗਏ ਆ ਤੇ ਇਸ ਟਾਈਮ ਜਿਹੜਾ ਤੇਰਾਂ ਲੀਟਰ ਬਿਲਕੁਲ ਦੁੱਧ ਤਿਆਰ ਆ। ਤੇ ਥਣ ਥੁਣ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਗੁਲਾਬੀ ਥਣ ਆ ਗਿਆ ਆ। ਹਾਂਜੀ ਬਾਈ ਜੀ, ਕਰ ਸਕਦੇ ਜੀ ਲਾਗੇ ਤੋਂ ਚੈੱਕ। ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ, ਕਰੋ ਚੈੱਕ ਤੁਸੀਂ।
ਥਣ ਬੜਾ ਚੰਗਾ।
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਜੱਗੇ ਵੀਰ ਇਹਦਾ ਪੰਜਾਹ ਹਜ਼ਾਰ ਨਾ ਕਰ ਲਈਏ।
ਇਹ ਵੀ ਜਾਇਜ਼ ਜਾਇਜ਼ ਜਾਣ ਦੀਏ।
ਜਾਇਜ਼ ਕਰਾ ਦਿਓ ਜੋ ਮੈਂ ਕਰਾਉਣਾ ਤਾਂ।
ਨਹੀਂ ਕਰਦੀ ਆਪੇ ਮਾਨਤਾਨ ਕਰ ਦੋ ਜਿੰਨਾ।
ਚਾਲੀ ਦੀ ਜੱਗੇ ਵੀਰ ਦੇ ਦਈਏ।
ਚਾਲੀ ਦੀ ਕਿਆ ਕੀ ਕਸਰ ਕੋਈ
ਹਾਂਜੀ, ਉਹਨੇ ਕੱਢ ਦੋ ਜੇ ਹੈਗੀ ਆ ਤੇ ਛੱਡ ਦੋ ਹੀ ਛੱਡ ਦਿੰਦੇ ਜੱਗੇ ਵੀਰ, ਪੂਰੇ ਅਠੱਤੀ ਦੋ ਸੌ ਛੋੜ ਕਰ ਦਾਂਗੇ।
ਹਜ਼ਾਰ ਛੱਡ ਦਈਏ ਨਾ ਅਠੱਤੀ ਦੀ। ਠੀਕ ਹੈ ਠੀਕ ਹੈ। ਲਓ
ਪਰ ਕੋਈ ਸਾਂਭ ਵਾਲਾ ਵੀਰ ਲੈ ਗਿਆ, ਦੁੱਧ ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ ਚ ਆਇਆ ਜੇ, ਦੂਜੇ ਸੂਏ ਵੀ ਹੁਣ ਇਹਨੇ ਖੁੱਲਾ ਡੁੱਲਾ ਇੰਨਾ ਚਵਾ ਦੇਣਾ ਵੀਰ ਜੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ, ਬਿਲਕੁਲ ਨਾਰਮਲ ਰੇਟ ਕਰਤਾ ਵੀਰ ਨੇ ਅਠੱਤੀ ਹਜ਼ਾਰ ਰੁਪਿਆ ਤੇ ਬਿਲਕੁਲ ਜਾਇਜ਼ ਮੁੱਲ ਹੈ ਤੇ ਦੋ ਸੌ ਰੁਪਿਆ ਵੀਰ ਕਹਿੰਦਾ ਕਿ ਹੁਣ ਛੋੜ ਹੀ ਹੋਣੀ ਆ।
ਹਾਂ ਹਾਂਜੀ ਹਾਂਜੀ, ਛੋੜ ਹੀ ਕਰਾਂਗੇ ਜੱਗੇ ਵੀ, ਤੈਨੂੰ ਪਤਾ ਵੀ ਬਾਹਰ ਬਾਜ਼ਾਰ ਬੜਾ ਤੇਜ਼ ਆ, ਵੱਛੀ ਵੇਖੋ ਇੱਧਰ ਇੱਕ ਜਿੰਨੀ ਚੰਗੀ ਹੈ, ਤੇ ਥਣ ਥੁਣ ਕਿੱਡਾ ਚੰਗਾ ਲੱਗਾ।
ਤੇ ਬਾਕੀ ਬਹੁਤ ਹੀ ਚੰਗੀ ਆ, ਕਰੋ ਚੈੱਕ। ਠੀਕ ਹੈ ਠੀਕ ਹੈ। ਸੱਜਰ ਸੂਈ ਅਠੱਤੀ ਹਜ਼ਾਰ ਤੇ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਮਿਲਕ ਵਾਂਜੀ ਬਹੁਤ ਚੰਗੀ ਲੱਗੇ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂਜੀ,
ਤੇ ਆਜੋ ਹੁਣ ਆਪਾਂ ਤੁਹਾਨੂੰ ਮੱਝ ਦੇ ਦਰਸ਼ਨ ਕਰਾਉਂਦੇ ਆ। ਇਹ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਅਜੇ ਦੋ ਤਿੰਨ ਦਿਨ ਜੀ ਸੂਣ ਚ ਜੇ, ਦੁੱਧ ਭਾਜੀ ਚੌਦਾਂ ਤੋਂ ਪੰਦਰਾਂ ਕਿਲੋ।
ਅੱਛਾ ਜੀ,
ਆ ਜਿਹੜਾ ਬਹਿਣੇ ਵਾਲਾ ਥਣ ਇੱਧਰ ਬਹਿਣੇ, ਇਹ ਇਹਦਾ ਅੱਧਾ ਥਣ ਆਉਂਦਾ ਜੇ ਆ ਜਿਹੜਾ, ਕਿਉਂਕਿ ਦੱਸਿਆ ਚੰਗਾ ਹੁੰਦਾ ਵੀਰ ਜੀ, ਅਜੇ ਗੱਭਣ ਤੇ ਮੁੜ ਕੇ ਆਪਾਂ ਕਿ ਜ਼ਮੀਨ ਤੇ ਘਲਾਈਏ ਤੇ ਮੁੜ ਕੇ ਜਾ ਕੇ ਅੱਧਾ ਨਿਕਲੇ ਫਿਰ ਚੰਗੇ ਨਹੀਂ ਲੱਗੀਦਾ, ਅੱਧਾ ਹੈਗਾ ਜੇ ਇਹਦਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ
ਤੇ ਲਓ ਭਾਜੀ, ਬਾਕੀ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ ਤੇ ਦਿਨ ਲੈ ਜੂਗੀ ਵੀਰਾਂ ਦਾ ਵੀ ਤਿੰਨ ਚਾਰ ਅਜੇ ਹੋਰ।
ਹਾਂਜੀ,
ਇਹ ਕਿੰਨਵੇਂ ਸੂਬੇ ਲਈ ਗੱਭਣ ਵੀਰ ਜੀ?
ਐਰ ਕਿ ਤੀਸਰਾ ਸੂਆ ਸੁਣਿਆ ਇਹਨੇ ਵੀਰ ਜੀ।
ਠੀਕ ਹੈ ਠੀਕ ਹੈ। ਲਓ ਭਾਜੀ, ਜੈਡ ਬਲੈਕ ਵਿੱਚ ਆ ਗਈ ਤੇ ਤੀਸਰੇ ਸੂਬੇ ਲਈ ਗੱਭਣ ਆ ਤੇ ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ, ਚੌਦਾਂ ਲੀਟਰ ਵੀਰ ਜੀ।
ਹਾਂ ਹਾਂਜੀ ਹਾਂਜੀ, ਚੌਦਾਂ ਚੌਦਾਂ ਪੰਦਰਾਂ ਕਿਲੋ ਦੁੱਧ ਭਾਜੀ।
ਠੀਕ ਹੈ। ਲਓ ਭਾਜੀ, ਚੌਦਾਂ ਪੰਦਰਾਂ ਜਿਹੜਾ ਲੀਟਰ ਦੁੱਧ ਇਹਨੇ ਚਵਾਇਆ ਪਿਛਲੇ ਸੂਏ। ਕਰੋ ਚੈੱਕ, ਬਾਕੀ ਬਹੁਤ ਹੀ ਐਨ ਐਚ ਐਫ ਗਾਵਾਂ ਵਾਂਗੂ ਹਵਾਨਾ ਲਾਇਆ ਇਹਨੇ ਤੇ ਅਜੇ ਵੀ ਢਿੱਲਾਂ ਢੁੱਲਾਂ ਚਲੋ ਹੈਗੀਆਂ ਵਾ ਕਾਫੀ ਹਵਾਨੇ ਦੇ। ਲਓ ਜੀ, ਬਹੁਤ ਹੀ ਸ਼ਾਨਦਾਰ ਆ। ਤੇ ਅਗਲੀ ਸਾਈਡ ਤੋਂ ਮਾੜਾ ਜਿਹਾ ਦਿਖਾ ਦਿਓ ਵੀਰ ਜੀ ਥਣਾਂ ਤੋਂ। ਲਓ ਬਾਈ ਜੀ, ਕਰ ਸਕਦੇ ਜੀ ਚੈੱਕ ਲਾਗੇ ਤੋਂ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਤੇ ਤੇਰਾਂ ਚੌਦਾਂ ਲੀਟਰ ਦਾ ਪਿਛਲੇ ਸੂਬੇ ਦਾ ਮਿਲਕ ਰਿਕਾਰਡ ਦੱਸਦੇ ਵੀਰ ਹੋਣੀ। ਤੇ ਬਾਕੀ ਇਹ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ ਤੇ ਦੇਣਾ ਵੀ ਚਾਹੀਦਾ ਇਹਨੂੰ ਇੰਨਾ।
ਹਾਂਜੀ ਹਾਂਜੀ,
ਤੇ
ਦੇਣਾ ਵੱਡੀ ਆ ਜੱਗੇ ਵੀਰ, ਇਹਨੂੰ ਦੇਣਾ ਚਾਹੀਦਾ ਦੁੱਧ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਬਾਕੀ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਹਵਾਨੇ ਦੇ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੰਨ ਲਓ ਵੀ ਜੇ ਇਹਦੇ ਥਣ ਜੱਗੇ ਵੀਰ ਪੂਰਾ ਹੁੰਦਾ ਫਿਰ ਤਾਂ ਤੁਹਾਨੂੰ ਪਤਾ ਨੱਬੇ ਪਚਾਨਵੇਂ ਹਜ਼ਾਰ ਦੀ, ਹੁਣ ਜੱਗੇ ਵੀਰ ਸੱਠ ਦੀ ਦੇ ਦਈਏ।
ਹਾਂਜੀ ਹਾਂਜੀ ਹਾਂਜੀ। ਕਰ ਦਈਏ ਜਾਇਜ਼ ਜੀ, ਹਰਜਾਨ ਦੀਏ
ਕਰਾ ਦਿਓ ਤੁਸੀਂ ਜੋ ਕਰਾਉਣਾ।
ਯਾਰ ਕੇ ਵੱਧ ਛੱਡ ਦਈਏ ਚੋਂ।
ਹਾਂ ਨਾ ਜੱਗੇ ਵੀਰ, ਜਿਹੜੀ ਦੇ ਦੇਣੀ ਪੂਰੇ ਪਚਵੰਜਾ ਹਜ਼ਾਰ ਦੀ।
ਠੀਕ ਹੈ ਠੀਕ ਹੈ। ਲਓ
ਹੁਣ ਮੰਨ ਲਓ ਪਚਵੰਜਾ ਹਜ਼ਾਰ ਦੀ ਕੋਈ ਦਿੰਦਾ ਨਹੀਂ ਮੱਝ ਏਡੀ ਤਗੜੀ।
ਨਹੀਂ, ਬਿਲਕੁਲ ਬਿਲਕੁਲ। ਲਓ ਬਾਈ, ਆਸ ਬੰਦ ਆ, ਤਿੰਨਾਂ ਚਵਾਂ ਦਿਨਾਂ ਤੱਕ ਦੁੱਧ ਹੀ ਦੁੱਧ ਇਹਨੇ ਕਰ ਦੇਣਾ ਵਾ।
ਹਾਂਜੀ, ਬਸ ਬਸ।
ਤੇ ਪਚਵੰਜਾ ਹਜ਼ਾਰ ਨੇ ਵੀਰ ਨੇ ਮੁੱਲ ਕੀਤਾ ਤੇ ਦੋ ਸੌ ਰੁਪਿਆ ਛੋੜ ਵੀਰ ਕਹਿੰਦਾ ਕਿ ਕਰਾਂਗੇ।
ਹਾਂਜੀ
ਬਿਲਕੁਲ ਨਾਰਮਲ ਰੇਟ ਆ ਤੇ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ। ਕਰੋ ਚੈੱਕ ਬਾਕੀ। ਤੇ ਆਜੋ ਇੱਧਰ ਵੜ ਜੇ ਕਰਾਂ ਵਹਿੜਾਂ ਦੇ ਵੀ ਫਿਰ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਤੇ ਵਹਿੜਾਂ ਵੀ ਬਿਲਕੁਲ ਦੋਵੇਂ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਗੱਭਣ ਆ, ਸਾਰੀਆਂ ਚੰਗੀਆਂ ਵੀਰ ਦੇ ਕੋਲ।
ਹਾਂਜੀ ਹਾਂਜੀ,
ਤੇ ਨਿੱਕੇ ਨਿੱਕੇ ਮੁੱਲ ਕੀਤੇ ਵੀਰ ਨੇ।
ਭਾਅ ਵੀ ਆਪਾਂ ਜੱਗੇ ਵੀਰ ਨਿੱਕੇ ਨਿੱਕੇ ਪਾਉਣੇ, ਜਿਹੜਾ ਕੋਈ ਵੀਰ ਭਰਾ ਜਿਹੜਾ ਛੋਟਾ ਜ਼ਿਮੀਂਦਾਰ ਉਹ ਲੈ ਸਕਦਾ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਵੀ ਆ ਮੰਨ ਲਓ ਜਿਹੜੇ ਹਿਸਾਬ ਨਾਲ ਜੱਗੇ ਵੀਰ ਬਾਜ਼ਾਰ ਚੱਲਣ ਡਿਆ ਨਾ, ਤੇ ਜੇ ਉਹ ਕਈ ਬੰਦੇ ਆਪਣੇ ਮਾੜੇ ਬੰਦੇ ਨਹੀਂ ਡੰਗਰ ਲੈ ਸਕਦੇ।
ਹਾਂਜੀ, ਨਹੀਂ ਨਹੀਂ ਜੀ, ਬਿਲਕੁਲ ਸਹੀ ਗੱਲ।
ਹੁਣ ਤਾਜ਼ੀਆਂ ਗਾਵਾਂ ਸੂਈਆਂ ਇਹਨਾਂ ਨਾਲ ਭਾਅ ਕਿਤੇ ਲੱਭਦਾ ਨਹੀਂ ਜੱਗੇ ਵੀਰ ਜਿਹੜਾ ਆਪਾਂ ਪਾਤਾ ਆ।
ਹਾਂਜੀ, ਬਿਲਕੁਲ ਸਹੀ ਆ ਜੀ, ਬਿਲਕੁਲ ਨਾਰਮਲ ਰੇਟ ਆ ਵੀਰ ਦੇ।
ਹਾਂਜੀ ਹਾਂਜੀ, ਕੋਈ ਵੀਰ ਭਰਾ ਆਪਣੀ ਦੋ ਤਿੰਨ ਡੰਗ ਜਿੱਦਾਂ ਮਰਜ਼ੀ ਚੋ ਕੇ ਖੜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਆਪਣੇ ਬਾਈ ਕਹਿੰਦਾ ਕਿ ਤਸੱਲੀ ਕਰਕੇ ਖੜਨਾ। ਤੇ ਬਾਕੀ ਤੁਹਾਨੂੰ ਪਤਾ ਕਿ ਵੀਰ ਦੇ ਕੋਲ ਛੋਟੇ ਤੋਂ ਛੋਟਾ ਭਾਅ ਤੇ ਵੱਡੇ ਤੋਂ ਵੱਡੇ ਭਾਅ ਵਾਲੇ ਪਸ਼ੂ ਹੁੰਦੇ ਆ। ਬਾਕੀ ਬਿਲਕੁਲ ਨਾਰਮਲ ਰੇਟ ਦੇ ਵਿੱਚ ਪਸ਼ੂ ਹੁੰਦੇ ਤੇ ਪਸ਼ੂ ਵੀ ਚੰਗੇ ਹੁੰਦੇ ਵੀਰ ਦੇ ਕੋਲੋਂ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।